ਸਨਮਾਨਯੋਗ ਗੁਰੂ ਕੀ ਸਾਜੀ ਹੋਈ ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰੂ ਮਹਾਰਾਜ ਨੇ ਬਹੁਤ ਵੱਡੀ ਅਪਾਰ ਕਿਰਪਾ ਕੀਤੀ ਹੈ। ਬਾਬਾ ਸ਼੍ਰੀ ਚੰਦ ਜੀ ਦਾ ਪਾਵਨ ਇਤਿਹਾਸ ਸਰਵਣ ਕਰਨ ਦਾ ਸੁਭਾਗ ਭਰਿਆ ਸਮਾਂ ਪ੍ਰਾਪਤ ਹੋਇਆ ਹੈ। ਭੱਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਣ ਆਵੈ। ਜਦੋਂ ਤੀਸਰੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਬਾਬਾ ਸ਼੍ਰੀ ਚੰਦ ਜੀ ਦੇ ਦਰਸ਼ਨ ਕਰਨ ਆਏ, ਉਸ ਵਕਤ ਉਹਨਾਂ ਨੇ ਕੀ ਕੀ ਵਿਚਾਰਾਂ ਕੀਤੀਆਂ ਤੇ ਮੂਲ ਮੰਤਰ ਦੀ ਸ਼ਕਤੀ ਬਾਰੇ ਵੀ ਦੱਸਿਆ ਸੀ। ਆਓ ਜੀ ਆਪਾਂ ਜਾਣਦੇ ਹਾਂ। ਜਦੋਂ ਬਾਬਾ ਸ਼੍ਰੀ ਚੰਦ ਜੀ ਬਾਰਠ ਵਿੱਚ ਆਏ, ਇੱਕ ਸਾਲ ਤੋਂ ਉਹਨਾਂ ਨੂੰ ਵੱਧ ਸਮਾਂ ਹੋਣ ਲੱਗਾ। ਉਸ ਵਕਤ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਵੱਡੇ ਸਾਹਿਬਜ਼ਾਦੇ ਬਾਬਾ ਸ਼੍ਰੀ ਚੰਦ ਦੀ ਸੋਭਾ ਬੜੀ ਦੂਰ ਦੂਰ ਤੱਕ ਫੈਲ ਗਈ, ਕਿਉਂਕਿ ਬੰਦਗੀ ਕਰਦੇ ਸੀ, ਤਪ ਕਰਦੇ ਸੀਗੇ, ਜਿਹਦੇ ਕਰਕੇ ਬੜੀ ਦੂਰ ਦੂਰ ਤੱਕ ਇਹਨਾਂ ਦਾ ਨਾਮ ਪ੍ਰਸਿੱਧ ਹੋ ਗਿਆ। ਉਦੋਂ ਫਿਰ ਉਧਰ ਖਡੂਰ ਸਾਹਿਬ ਦੇ ਵਿੱਚ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਜੋਤੀ ਜੋਤ ਜਦੋਂ ਸਮਾ ਗਏ ਤੇ ਉਹਨਾਂ ਨੇ ਅੱਗੇ ਗੁਰਤਾ ਗੱਦੀ ਗੁਰੂ ਅਮਰਦਾਸ ਜੀ ਮਹਾਰਾਜ ਨੂੰ ਬਖਸ਼ਿਸ਼ ਕੀਤੀ ਤੇ ਉਹਨਾਂ ਨੂੰ ਬਾਰਾਂ ਵਰ ਦਿੱਤੇ ਸੀ। ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਪੀਰਾਂ ਦੇ ਪੀਰ, ਨਿਥਾਵਿਆਂ ਦੀ ਥਾਂ। ਇਸ ਤਰ੍ਹਾਂ ਬਾਰਾਂ ਵਰ ਦੇ ਕੇ ਉਹਨਾਂ ਨੂੰ ਗੁਰਤਾ ਗੱਦੀ ਤੇ ਮਹਾਰਾਜ ਨੇ ਬਿਠਾ ਦਿੱਤਾ। ਜਦੋਂ ਗੁਰੂ ਅਮਰਦਾਸ ਜੀ ਗੁਰਤਾ ਗੱਦੀ ਮਿਲਣ ਤੋਂ ਪਹਿਲਾਂ ਪਿੰਡ ਬਾਸਰਕੇ ਵਸਦੇ ਹੁੰਦੇ ਸੀਗੇ, ਉਦੋਂ ਵੱਖ-ਵੱਖ ਥਾਵਾਂ ਤੇ ਯਾਤਰਾ ਕਰਦੇ ਸੀ, ਤੀਰਥਾਂ ਤੇ ਇਸ਼ਨਾਨ ਦਾਨ ਕਰਦੇ ਸੀ। ਬਹੁਤ ਲੰਮਾ ਸਮਾਂ ਹੋ ਗਿਆ, ਬਿਰਧ ਹੋ ਗਏ ਸੀ, ਪਰ ਗੁਰੂ ਅਜੇ ਮਿਲਿਆ ਨਹੀਂ ਸੀ। ਉਦੋਂ ਤੀਰਥ ਯਾਤਰਾ ਦਾ ਖਿਆਲ ਫੇਰ ਆਇਆ, ਜੈਸਾ ਕਿ ਗੁਰੂ ਨਾਨਕ ਸਾਹਿਬ ਜੀ ਨੇ ਹਰਿਦੁਆਰ, ਕੁਰੂਕਸ਼ੇਤਰ ਆਦਿਕ ਥਾਵਾਂ ਤੇ ਜਾ ਕੇ ਉੱਥੇ ਲੋਕਾਂ ਨੂੰ ਉਪਦੇਸ਼ ਦਿੱਤਾ ਸੀ, ਤੀਰਥ ਨਾਤਾ ਕਿਆ ਕਰੇ ਮਨ ਮੈਂ ਮੈਲ ਗੁਮਾਨ, ਕਿ ਉਹ ਬੰਦੇ ਜਿਨ੍ਹਾਂ ਦੇ ਮਨ ਵਿੱਚ ਮੈਲ ਆ, ਤੀਰਥਾਂ ਤੇ ਗਏ ਨਾ ਗਏ ਇੱਕ ਬਰਾਬਰ ਆ। ਇਸ ਕਰਕੇ ਜਾਂ ਤੀਰਥ ਮੱਜਨ ਗੁਰ ਵਿਚਾਰਾ, ਅੰਤਰ ਪੂਜਾ ਥਾਨ ਮੁਰਾਰਾ, ਤੀਰਥ ਨਾਵਣ ਜਾਓ ਤੀਰਥ ਨਾਮ ਹੈ। ਇਸ ਤਰ੍ਹਾਂ ਹੁਣ ਜਦੋਂ ਗੁਰੂ ਅਮਰਦਾਸ ਜੀ ਮਹਾਰਾਜ ਉਸੇ ਗੁਰੂ ਨਾਨਕ ਦੇਵ ਜੀ ਦੀ ਤੀਸਰੀ ਗੱਦੀ ਤੇ ਸਜੇ ਆ, ਤੀਸਰੇ ਗੁਰੂ ਨਾਨਕ ਜੀ ਬਣੇ ਆ, ਉਹਨਾਂ ਨੇ ਵੀ ਲੋਕਾਂ ਦਾ ਉਧਾਰ ਕਰਨ ਵਾਸਤੇ ਕੁਝ ਤੀਰਥ ਯਾਤਰਾ ਕੀਤੀ ਆ। ਤੇ ਉਦੋਂ ਗੁਰੂ ਅਮਰਦਾਸ ਜੀ ਮਹਾਰਾਜ ਨੂੰ ਪਤਾ ਲੱਗਾ ਕਿ ਬਾਬਾ ਸ਼੍ਰੀ ਚੰਦ ਜੀ ਬਹੁਤ ਤਪੀਸ਼ਵਰ ਹਨ, ਬਹੁਤ ਤਪ ਕਰਦੇ ਆ, ਕਿਉਂ ਨਾ ਗੁਰੂ ਨਾਨਕ ਸਾਹਿਬ ਜੀ ਦੇ ਸਾਹਿਬਜ਼ਾਦੇ ਦੇ ਦਰਸ਼ਨ ਕੀਤੇ ਜਾਣ। ਦੇਖੋ, ਗੁਰੂ ਅਮਰਦਾਸ ਜੀ ਵਿੱਚ ਨਿਮਰਤਾ ਇੰਨੀ ਸੀ, ਸੇਵਾ ਭਾਵਨਾ ਇੰਨੀ ਸੀ, ਜਿਸ ਸਦਕਾ ਉਹਨਾਂ ਨੂੰ ਗੱਦੀ ਮਿਲੀ ਆ, ਅਸੀਂ ਸਾਰੇ ਜਾਣਦੇ ਹਾਂ। ਪਰ ਉਹਨਾਂ ਨੂੰ ਇਹ ਵੀ ਪਤਾ ਸੀ ਕਿ ਗੁਰੂ ਨਾਨਕ ਦੇਵ ਜੀ ਦੇ ਪੁੱਤਰ ਦਾ ਸਤਿਕਾਰ ਕਿਵੇਂ ਕਰਨਾ ਹੈ। ਇਸ ਕਰਕੇ ਇੱਕ ਵਾਰ ਗੁਰੂ ਅਮਰਦਾਸ ਜੀ ਮਹਾਰਾਜ ਤੀਰਥ ਯਾਤਰਾ ਤੇ ਜਦੋਂ ਗਏ ਆ, ਉਹਨਾਂ ਦੇ ਪੁੱਤਰ ਬਾਬਾ ਮੋਹਨ ਜੀ ਚੰਗੇ ਜਵਾਨ ਸੀਗੇ, ਹੋਰ ਵੀ ਬਹੁਤ ਸਾਰੇ ਸਿੱਖ ਮਹਾਰਾਜ ਦੇ ਨਾਲ ਸੀਗੇ। ਗੁਰੂ ਜੀ ਹੁਣ ਤੀਰਥ ਯਾਤਰਾ ਤੇ ਜਦੋਂ ਗਏ ਆ, ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਦੇ ਅਸਥਾਨਾਂ ਦੇ ਦਰਸ਼ਨ ਕੀਤੇ, ਗੋਇੰਦਵਾਲ ਸਾਹਿਬ ਚੱਲ ਕੇ ਆਏ, ਡੇਰਾ ਬਾਬਾ ਨਾਨਕ ਜੀ ਦੇ ਦਰਸ਼ਨ ਕੀਤੇ, ਫਿਰ ਇੱਥੇ ਇਸ਼ਨਾਨ ਕਰਕੇ ਦਰਸ਼ਨ ਕਰਕੇ ਬਾਬਾ ਸ਼੍ਰੀ ਚੰਦ ਜੀ ਦਾ ਤਪ ਸਥਾਨ ਸੀ ਟਾਹਲੀ ਸਾਹਿਬ, ਉਹ ਕੁਟੀਆ ਦੇ ਜਾ ਕੇ ਦਰਸ਼ਨ ਕੀਤੇ ਆ। ਬਾਰਠ ਗਏ ਆ, ਪ੍ਰਤੱਖ ਬਾਬਾ ਸ਼੍ਰੀ ਚੰਦ ਜੀ ਦੇ ਦਰਸ਼ਨ ਕੀਤੇ ਜਾ ਕੇ। ਉਦੋਂ ਦੇਖਿਆ ਬਾਬਾ ਸ਼੍ਰੀ ਚੰਦ ਜੀ ਦਾ ਜਿਹੜਾ ਸਰੂਪ ਆ, ਜਟਾਧਾਰੀ ਨੇ, ਸ਼ੁੱਧ ਬ੍ਰਹਮਚਾਰੀ ਨੇ, ਜਤੀ ਸਤੀ ਨੇ, ਤਪਸਵੀ ਨੇ। ਗਦਗਦ ਹੋ ਗਏ ਗੁਰੂ ਅਮਰਦਾਸ ਜੀ ਮਹਾਰਾਜ, ਪ੍ਰੇਮ ਦੇ ਵਿੱਚ ਭਰ ਗਏ, ਕਿਉਂਕਿ ਆਪ ਜੀ ਪਹਿਲਾਂ ਤੋਂ ਹੀ ਤੀਰਥਾਂ ਦੇ ਇਸ਼ਨਾਨ ਦਾਨ, ਸਾਧੂਆਂ ਦੀ ਸੰਗਤ ਕਰਨ ਦੇ ਸ਼ੌਕੀਨ ਸੀਗੇ। ਅੱਜ ਅੰਮ੍ਰਿਤ ਵੇਲੇ ਹੀ ਆਪਣੇ ਪ੍ਰੀਤਮ ਗੁਰੂ ਨਾਨਕ ਸਾਹਿਬ ਜੀ ਦੀ ਵੰਸ਼ ਸਾਹਿਬਜ਼ਾਦੇ ਉਹਨਾਂ ਦੇ ਬਾਬਾ ਸ਼੍ਰੀ ਚੰਦ ਜੀ ਦੇ ਸਾਧੂ ਰੂਪ ਵਿੱਚ ਦਰਸ਼ਨ ਹੋਏ। ਇੱਕ ਹੋਏ ਅੰਮ੍ਰਿਤ ਵੇਲੇ ਨਿਹਾਲ ਹੋ ਗਿਆ। ਤਾਂ ਰਾਮਕਲੀ ਰਾਗ ਦੇ ਵਿੱਚ ਜਿਹੜੀ ਗੁਰੂ ਅਮਰਦਾਸ ਜੀ ਮਹਾਰਾਜ ਦੀ ਬਾਣੀ ਆ, ਆਨੰਦ ਸਾਹਿਬ, ਨਿਤਨੇਮ ਦੀ ਵੀ ਬਾਣੀ ਹੈ ਜੋ ਗੁਰਮੁਖੋ, ਤੇ ਗੁਰਪ੍ਰਤਾਪ ਸੂਰਜ ਪ੍ਰਕਾਸ਼ ਗ੍ਰੰਥ ਵਿੱਚ ਲਿਖਿਆ ਹੈ, ਗੁਰੂ ਅਮਰਦਾਸ ਜੀ ਮਹਾਰਾਜ ਨੇ ਆਪਣੇ ਪੋਤੇ ਸ਼੍ਰੀ ਆਨੰਦ ਜੀ ਦੇ ਜਨਮ ਦੀ ਖੁਸ਼ੀ ਵਿੱਚ ਇਹ ਆਨੰਦ ਬਾਣੀ ਉਚਾਰਨ ਕੀਤੀ ਸੀ ਤੇ ਆਪਣੇ ਪੋਤੇ ਦਾ ਨਾਮ ਵੀ ਆਨੰਦ ਰੱਖਿਆ ਸੀ। ਇਹ ਉਦੋਂ ਬਾਣੀ ਉਚਾਰਨ ਕੀਤੀ ਸੀ ਭਾਵੇਂ, ਪਰ ਜਦੋਂ ਬਾਬਾ ਸ਼੍ਰੀ ਚੰਦ ਜੀ ਦੇ ਨਾਲ ਮਿਲਾਪ ਹੋਇਆ, ਉੱਥੇ ਵੀ ਉਹਨਾਂ ਦੇ ਮੁਖ ਤੋਂ ਇਹ ਸ਼ਬਦ ਨਿਕਲੇ ਸੀ, ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ, ਕਿ ਅੱਜ ਮੈਨੂੰ ਆਨੰਦ ਆ ਗਿਆ, ਖੁਸ਼ੀ ਹੋ ਗਈ ਗੁਰੂ ਨਾਨਕ ਦੇਵ ਜੀ ਦੀ ਵੰਸ਼ ਦੇ ਦਰਸ਼ਨ ਕਰਕੇ। ਇਹ ਪੌੜੀ ਦਾ ਵਾਰ-ਵਾਰ ਮਹਾਰਾਜ ਗੁਰਦੇਵ ਜੀ ਤੀਸਰੇ ਗੁਰੂ ਨਾਨਕ ਗੁਰੂ ਅਮਰਦਾਸ ਜੀ ਨੇ ਉਚਾਰਨ ਕਰਕੇ ਸਰਵਣ ਕਰਵਾਈ ਆ, ਭੇਟਾ ਅੱਗੇ ਰੱਖੀ ਆ, ਬਾਬਾ ਸ਼੍ਰੀ ਚੰਦ ਜੀ ਦੇ ਨਮਸਕਾਰ ਕੀਤੀ ਆ। ਇੱਥੇ ਮਤਾ ਸ਼ੰਕਾ ਕਰਨਾ, ਗੁਰੂ ਅਮਰਦਾਸ ਜੀ ਮਹਾਰਾਜ ਭਾਵੇਂ ਗੁਰਤਾ ਗੱਦੀ ਤੇ ਸਜੇ ਨੇ, ਬਹੁਤ ਸਿੱਖ ਉਹਨਾਂ ਦੇ ਨਾਲ ਆ, ਇਹ ਉਹਨਾਂ ਨੇ ਗੁਰੂ ਨਾਨਕ ਦੇਵ ਜੀ ਦੇ ਪੁੱਤਰ ਜਾਣ ਕੇ ਸਤਿਕਾਰ ਕੀਤਾ।
ਇਸ ਕਰਕੇ ਬਾਬਾ ਸ਼੍ਰੀ ਚੰਦ ਜੀ ਵੀ ਜਾਣਦੇ ਸੀ ਕਿ ਇਹ ਆਪਣੀ ਸੇਵਾ ਭਾਵਨਾ ਨਿਮਰਤਾ ਕਰਕੇ ਤੀਜੇ ਗੁਰੂ ਨਾਨਕ ਜੀ ਬਣੇ ਆ, ਇਹਨਾਂ ਨੇ ਗੱਦੀ ਲੈ ਲਈ ਆ। ਇਸੇ ਤਰ੍ਹਾਂ ਬਾਬਾ ਜੀ ਨੇ ਵੀ ਗੁਰੂ ਅਮਰਦਾਸ ਜੀ ਮਹਾਰਾਜ ਨੂੰ ਉੱਠ ਕੇ ਆਪਣੇ ਪਿਤਾ ਗੁਰੂ ਨਾਨਕ ਜੀ ਵਾਂਗ ਉਹਨਾਂ ਦਾ ਬਿਰਧ ਸਰੂਪ ਜਾਣਿਆ, ਉਹਨਾਂ ਦੀ ਜੋਤ ਕਲਾ ਨਾਲ ਪ੍ਰਕਾਸ਼ਿਤ ਕੀਤਾ, ਅਦਬ ਕੀਤਾ। ਤੀਜੇ ਰੂਪ ਦੇ ਵਿੱਚ ਗੁਰੂ ਗੱਦੀ ਨਸ਼ੀਨ ਸਤਿਗੁਰੂ ਮਹਾਰਾਜ ਜੀ ਨੂੰ ਜਾਤਾ ਤੇ ਸੋਹਣਾ ਆਸਣ ਵਿਛਾ ਕੇ ਆਪਣੇ ਸੱਜੇ ਪਾਸੇ ਬਿਠਾਇਆ। ਇਹ ਬਾਬਾ ਸ਼੍ਰੀ ਚੰਦ ਜੀ ਨੇ ਸਤਿਕਾਰ ਕੀਤਾ। ਦੇਖੋ, ਇੱਥੋਂ ਪਤਾ ਲੱਗਦਾ ਜਿਹੜੇ ਵੱਡੇ ਹੁੰਦੇ ਨੇ ਉਹ ਇੱਕ ਦੂਜੇ ਦਾ ਸਤਿਕਾਰ ਇਵੇਂ ਕਰਦੇ ਆ ਜੀ। ਇਸ ਕਰਕੇ ਸੱਜੇ ਪਾਸੇ ਬਿਠਾਇਆ ਸੀ, ਉੱਚੀ ਜਗ੍ਹਾ ਤੇ ਬਿਠਾਇਆ ਸੀ ਗੁਰੂ ਅਮਰਦਾਸ ਜੀ ਨੂੰ ਵੀ ਇਹਨਾਂ ਕੋਲ ਗੱਦੀ ਆ ਗੁਰੂ ਨਾਨਕ ਦੇਵ ਜੀ ਦੀ, ਮੇਰੇ ਪਿਤਾ ਜੀ ਦੀ, ਉਹਨਾਂ ਤੋਂ ਵਰੋਸਾਏ ਹੋਏ ਨੇ। ਇਹ ਆਨੰਦ ਬਾਣੀ ਜਿਹੜੀ ਸੁਣੀ, ਪਹਿਲੀ ਪੌੜੀ ਜਦੋਂ ਸੁਣੀ ਬਾਬਾ ਸ਼੍ਰੀ ਚੰਦ ਜੀ ਨੇ, ਇੰਨੇ ਖੁਸ਼ ਹੋ ਗਏ, ਇੰਨੇ ਨਿਹਾਲ ਹੋ ਗਏ, ਕਹਿਣ ਲੱਗੇ ਜੀ ਹੋਰ ਪੌੜੀਆਂ ਸੁਣਾਓ। ਇਸ ਤਰ੍ਹਾਂ ਮਹਾਰਾਜ ਦੀ ਇੰਨੀ ਸੁੰਦਰ ਬਾਣੀ ਆਨੰਦ ਸਾਹਿਬ, ਇਹ ਸਰੀਰਾ ਮੇਰਿਆ ਇਸ ਜੱਗ ਮਹਿ ਆਏ ਕੈ ਕਿਆ ਤੁਧ ਕਰਮ ਕਮਾਇਆ। ਐ ਬੰਦਿਆ, ਤੂੰ ਦੁਨੀਆ ਤੇ ਆਇਆ ਕੀ ਕਰਨ ਸੀ, ਕੀ ਕਰੀ ਜਾਨਾ? ਭਾਵ ਕਿ ਉਹ ਮਾਲਕ ਨੂੰ ਨਹੀਂ ਯਾਦ ਰੱਖਿਆ ਜਿਹਨੇ ਤੇਰੇ ਅੰਦਰ ਜੋਤ ਟਿਕਾਈ, ਜਿਹਨੇ ਤੈਨੂੰ ਕੰਨ ਦਿੱਤੇ ਆ, ਸਾਹ ਬਖਸ਼ੇ, ਉਹਨੂੰ ਭੁੱਲ ਗਿਆ ਤੂੰ। ਇੰਨੀ ਸੁੰਦਰ ਬਾਣੀ ਗਦਗਦ ਹੋ ਗਏ ਬਾਬਾ ਸ਼੍ਰੀ ਚੰਦ ਜੀ ਸੁਣ ਕੇ। ਇੱਕ ਪੌੜੀ ਹੋਰ ਉਚਾਰਨ ਕਰ ਦਿਓ ਜੀ, ਇੱਕ ਪੌੜੀ ਹੋਰ, ਇਸ ਤਰ੍ਹਾਂ ਚਾਲੀ ਪੌੜੀਆਂ ਪੂਰਾ ਆਨੰਦ ਸਾਹਿਬ ਸਰਵਣ ਕਰਵਾਇਆ। ਬਾਬਾ ਸ਼੍ਰੀ ਚੰਦ ਜੀ ਇੰਨੇ ਪ੍ਰਸੰਨ ਹੋ ਗਏ, ਬਹੁਤ ਜ਼ਿਆਦਾ, ਇਹਨੂੰ ਸ਼ਬਦਾਂ 'ਚ ਨਹੀਂ ਦੱਸਿਆ ਜਾ ਸਕਦਾ। ਇਹ ਤਾਂ ਭਾਈ ਕਹੋ ਕਬੀਰ ਗੂੰਗੈ ਗੁੜ ਖਾਇਆ, ਪੁੱਛੇ ਤੇ ਕਿਆ ਕਹੀਏ। ਵੀ ਜਿਹਨੂੰ ਨਾਮ ਦਾ ਇਹ ਮਿਠਾਸ ਆ ਗਈ ਆ, ਉਹਨੂੰ ਪਤਾ ਵੀ ਇਹ ਬਾਣੀ ਸ਼ੱਕਰ ਤੋਂ, ਮਿਸ਼ਰੀ ਤੋਂ, ਖੰਡ ਤੋਂ, ਸ਼ਹਿਦ ਤੋਂ ਵੀ ਮਿੱਠੀ ਆ। ਇਹ ਬਾਬਾ ਫਰੀਦ ਜੀ ਤੋਂ ਤੁਸੀਂ ਪੁੱਛੋ, ਬਾਬਾ ਫਰੀਦ ਜੀ ਕਹਿੰਦੇ, ਫਰੀਦਾ ਸ਼ੱਕਰ ਖੰਡ ਨਿਵਾਤ ਗੁੜ, ਮਾਖਿਓ ਮਾਝਾ ਦੁੱਧ, ਸਭੇ ਵਸਤੂ ਮਿੱਠੀਆਂ ਰੱਬ ਨਾ ਪੁੱਜਣ ਤੁਧ। ਐ ਮੇਰੇ ਮਾਲਕ, ਐ ਮੇਰੇ ਖੁਦਾ, ਦੁਨੀਆ ਤੇ ਬਹੁਤ ਚੀਜ਼ਾਂ ਮਿੱਠੀਆਂ ਨੇ, ਪਰ ਤੇਰੇ ਨਾਮ ਦੀ ਮਿਠਾਸ ਤੱਕ ਨਹੀਂ ਪਹੁੰਚ ਸਕਦੀਆਂ। ਤਾਂ ਬਾਬਾ ਸ਼੍ਰੀ ਚੰਦ ਜੀ ਨੇ ਆਨੰਦ ਸਾਹਿਬ ਦੀ ਬਾਣੀ ਸੁਣ ਕੇ ਆਨੰਦ ਪਾਇਆ। ਤੇ ਬਾਬਾ ਸ਼੍ਰੀ ਚੰਦ ਜੀ ਨੇ ਫਿਰ ਗੁਰੂ ਸਾਹਿਬ ਜੀ ਦੇ ਪੁੱਤਰ ਸੀਗੇ ਬਾਬਾ ਮੋਹਨ ਜੀ, ਉਹਨਾਂ 'ਚ ਦੇਖਿਆ ਵੀ ਨਿਮਰਤਾ ਹੀ ਬਹੁਤ ਆ, ਜਗਿਆਸਾ ਵੀ ਬਹੁਤ ਆ। ਫਿਰ ਕਹਿਣ ਲੱਗੇ ਇੱਕ ਬੇਨਤੀ ਆ ਗੁਰੂ ਅਮਰਦਾਸ ਜੀ, ਇਹ ਬੇਟਾ ਆਪਦਾ ਸਾਨੂੰ ਦੇ ਦਿਓ। ਗੁਰੂ ਜੀ ਨੇ ਹੱਥ ਜੋੜ ਕੇ ਕਿਹਾ, ਮਹਾਰਾਜ ਸਭ ਕੁਝ ਹੈ ਹੀ ਤੁਹਾਡਾ। ਦੇਖੋ ਗੁਰੂ ਅਮਰਦਾਸ ਜੀ ਦੀ ਨਿਮਰਤਾ ਵੀ ਮੰਗਣ ਦੀ ਕੀ ਲੋੜ ਆ।
ਤੇ ਅਸੀਂ ਤਾਂ ਤੁਹਾਡੇ ਆ, ਗੁਰੂ ਨਾਨਕ ਜੀ ਸਾਡੇ ਨੇ। ਇਸ ਕਰਕੇ ਫਿਰ ਆਪਣੇ ਤੇਰ ਮੇਰ ਜਿਹੜੀ ਆਪਾਂ ਕਹਿੰਦੇ ਆ, ਇਸ ਲੋਕਾਂ ਦੀ ਬਣਾਈ ਹੁੰਦੀ ਆ, ਤੇ ਆਪਾਂ ਤਾਂ ਇੱਕ ਹੀ ਆ ਜੀ, ਤੁਸੀਂ ਸਾਡੇ ਹੋ, ਅਸਾਂ ਤੁਹਾਡੇ ਆ। ਇਸ ਕਰਕੇ ਬੱਚਾ ਵੀ ਮੇਰਾ ਤੁਹਾਡਾ ਹੀ ਆ, ਸਭ ਕੁਝ ਤੁਹਾਡਾ ਹੀ ਆ। ਇਉਂ ਆਖ ਕੇ ਮੱਥਾ ਟਿਕਾ ਦਿੱਤਾ। ਸ਼੍ਰੀ ਬਾਬਾ ਜੀ ਨੇ, ਸ਼੍ਰੀ ਚੰਦ ਜੀ ਨੇ ਉਸੇ ਵੇਲੇ ਬਾਬਾ ਮੋਹਨ ਜੀ ਨੂੰ ਇਕਾਂਤ ਵਿੱਚ ਬਿਠਾ ਕੇ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ, ਇਹ ਜਿਹੜਾ ਮੂਲ ਮੰਤਰ ਸੀਗਾ ਸਰਵਣ ਕਰਵਾਇਆ। ਇਹਦਾ ਜਾਪ ਵਾਰ-ਵਾਰ, ਇਹ ਸਿਮਰਨ ਦੀ ਰੀਤ ਸਿਖਾਈ। ਕਹਿਣ ਲੱਗੇ ਜੀ ਇਹ ਮੂਲ ਮੰਤਰ ਜਪਿਆ ਕਰੋ, ਨਿਮਰਤਾ ਤੁਹਾਡੇ 'ਚ ਬਹੁਤ ਆ, ਪਿਤਾ ਜੀ ਵਾਂਗ ਬਹੁਤ ਸੁੰਦਰ ਹੋ ਉਹਨਾਂ ਦੇ ਪੁੱਤਰ, ਤੁਸੀਂ ਤਾਂ ਇੱਕ ਰਾਜਕੁਮਾਰ ਹੋ ਜੀ, ਪਰ ਇਹ ਜਿਹੜਾ ਮੂਲ ਮੰਤਰ ਆ ਇਹ ਜਪਿਆ ਕਰੋ। ਸਿਮਰਨ ਕਿਵੇਂ ਕਰਨਾ ਹੈ ਤੇ ਉਹਦੀ ਅਸਲੀਅਤ ਕੀ ਆ, ਉਹਦਾ ਗਿਆਨ ਕੀ ਆ, ਨਿਸ਼ਚਾ ਕਿਵੇਂ ਰੱਖਣਾ, ਇਹ ਬ੍ਰਹਮਦਰਸੀ ਹੋਣਾ ਦੱਸ ਕੇ ਆਪਣਾ ਉਦਾਸੀ ਚੇਲਾ ਬਣਾ ਲਿਆ ਬਾਬਾ ਮੋਹਨ ਜੀ ਨੂੰ ਗੁਰਮੁਖੋ ਬਾਬਾ ਸ਼੍ਰੀ ਚੰਦ ਜੀ ਨੇ। ਦੇਖੋ ਬਾਬਾ ਸ਼੍ਰੀ ਚੰਦ ਜੀ ਜਿਹੜੇ ਸੀਗੇ, ਉਹਨਾਂ ਨੂੰ ਇਉਂ ਸੀ ਕਿ ਇਹ ਜਿਹੜੀ ਉਦਾਸੀਨ ਮੱਤ ਆ ਇਹ ਵੀ ਚੱਲਦਾ ਰਹੇ, ਇਹ ਕੋਈ ਮੱਤ ਮਾੜਾ ਮੱਤ ਨਹੀਂ ਹੈਗਾ ਸਾਧ ਸੰਗਤ ਜੀ। ਇਹਨਾਂ ਨੇ ਨਿਰਮਲਿਆਂ ਦੀ ਚਾਹੇ ਆਪਾਂ ਗੱਲ ਕਰੀਏ, ਚਾਹੇ ਉਦਾਸੀਨ ਮੱਤ ਦੀ ਆਪਾਂ ਗੱਲ ਕਰੀਏ, ਇਹਨਾਂ ਦਾ ਤਪ ਬਹੁਤ ਹੁੰਦਾ, ਬੰਦਗੀ ਹੁੰਦੀ ਆ, ਨਾਮ ਦੀ ਕਮਾਈ ਵੀ ਹੁੰਦੀ ਆ। ਇਹ ਨਾ ਗੁਰਬਾਣੀ ਦੇ ਨਾਲ ਹੀ ਜੋੜਦੇ ਹੁੰਦੇ ਆ। ਇੱਥੇ ਅਸੀਂ ਭੁਲੇਖਿਆਂ ਵਿੱਚ, ਭਰਮਾਂ ਵਿੱਚ ਪੈ ਜਾਂਦੇ ਆ ਵੀ ਬਾਬਾ ਸ਼੍ਰੀ ਚੰਦ ਜੀ ਨੇ ਬਚਨ ਨਹੀਂ ਸੀ ਮੰਨਿਆ, ਉਹ ਹੋਇਆ ਜੋ ਹੁਕਮ 'ਚ ਹੀ ਹੋਇਆ ਨਾ। ਪਰ ਬਾਅਦ ਵਿੱਚ ਉਹਨਾਂ ਦੀ ਨਿਮਰਤਾ ਵੀ ਦੇਖੋ ਵੀ ਕਿੰਨੀ ਨਿਮਰਤਾ ਉਹਨਾਂ ਨੂੰ ਗੁਰੂ ਅਮਰਦਾਸ ਜੀ, ਗੁਰੂ ਰਾਮਦਾਸ ਜੀ ਸੱਚੇ ਪਾਤਸ਼ਾਹ ਜੀ ਕਿਵੇਂ ਇਹਨਾਂ ਦੇ ਦਰਸ਼ਨ ਕਰਨ ਆਉਂਦੇ ਆ, ਉਹਦਾ ਕਾਰਨ ਕੀ ਆ ਕਿ ਇਹ ਗੁਰੂ ਪੁੱਤਰ ਨੇ। ਗੁਰੂ ਨਾਨਕ ਸਾਹਿਬ ਜੀ ਤੋਂ ਹੀ ਸਿੱਖ ਪੰਥ ਜਿਹੜਾ ਤੇ ਉਹ ਅੱਗੇ ਵਧਿਆ ਹੈ, ਤੇ ਉਹਨਾਂ ਦਾ ਪੁੱਤਰ ਹੋਣਾ ਇੱਕ ਬਹੁਤ ਵੱਡੀ ਆਪਣੇ ਆਪ ਵਿੱਚ ਭਗਤੀ ਵਾਲੀ ਗੱਲ ਸੀ। ਇਸ ਕਰਕੇ ਬਾਬਾ ਸ਼੍ਰੀ ਚੰਦ ਜੀ ਦੀ ਉਦੋਂ ਉਮਰ ਸੱਠ ਸਾਲ ਦੀ ਸੀਗੀ ਤੇ ਸਾਧਨਾ ਤਪੱਸਿਆ ਉਹਨਾਂ ਦੀ ਉਹ ਤਾਂ ਕਹਿਣ ਤੋਂ ਪਰੇ ਹੀ ਆ। ਇਹ ਉਹਨਾਂ ਦਾ ਪਹਿਲਾ ਨਿਸ਼ਾਨਾ ਸੀ, ਗੁਰੂ ਪੁੱਤਰ ਜਿਹੜਾ ਸੀ ਵੀ ਸਾਡੇ ਪਾਸ ਰਹੇ, ਇੱਕ ਸਾਡੇ ਕੋਲ ਰਹਿ ਪਏਗਾ ਬਾਬਾ ਮੋਹਨ ਜੀ, ਬਾਬਾ ਮੋਹਰੀ ਜੀ ਇਹਨਾਂ ਕੋਲ ਰਹਿ ਪੈਣਗੇ, ਇਹ ਅੱਗੇ ਆਪਣੀ ਮਰਿਆਦਾ ਤੇ ਇਹ ਸਾਡਾ ਪੰਥ ਵੀ ਅੱਗੇ ਵਧੇਗਾ। ਇਹ ਚੀਜ਼ਾਂ ਜਿਹੜੀਆਂ ਮਰਿਆਦਾ ਵਿੱਚ ਚੱਲਦੀਆਂ ਨੇ, ਉਹਦੇ ਲਈ ਚੰਗੇ ਇਖਲਾਕ ਵਾਲੇ, ਚਰਿੱਤਰ ਵਾਲੇ ਉਹ ਜਿਹੜੇ ਇਨਸਾਨ ਆ ਉਹਨਾਂ ਦੀ ਲੋੜ ਹੁੰਦੀ ਆ। ਤਾਂ ਬਾਬਾ ਮੋਹਨ ਜੀ ਉਹਨਾਂ ਵਿੱਚੋਂ ਇੱਕ ਸੀਗੇ।
ਤਾਂ ਉਹਨਾਂ ਨੂੰ ਮੂਲ ਮੰਤਰ ਕਿਵੇਂ ਜਪਣਾ, ਵਾਹਿਗੁਰੂ ਮੰਤਰ ਕਿਵੇਂ ਜਪਣਾ, ਓਅੰ ਸੋਹੰ ਇਹਦਾ ਗਿਆਨ ਕੀ ਆ, ਇਹ ਸਾਰਾ ਬਾਬਾ ਸ਼੍ਰੀ ਚੰਦ ਜੀ ਨੇ ਉਹਨਾਂ ਨੂੰ ਦਿੱਤਾ ਸੀ। ਮੂਲ ਮੰਤਰ ਦੀ ਸ਼ਕਤੀ ਬਾਰੇ ਵੀ ਦੱਸਿਆ ਵੀ ਕਿਵੇਂ ਉਹਨੂੰ ਜਪ ਕੇ ਬੰਦਾ ਨਿਰਵੈਰ ਹੋ ਸਕਦਾ। ਪਿਤਾ ਜੀ ਕਿਵੇਂ ਬੇਈ ਨਦੀ ਵਿੱਚੋਂ ਬਾਹਰ ਆਏ ਆ, ਕਿਵੇਂ ਉਹਨਾਂ ਨੇ ਇਹ ਮੂਲ ਮੰਤਰ ਉਚਾਰਨ ਕੀਤਾ ਉੱਥੇ। ਨਾ ਕੋ ਹਿੰਦੂ ਨਾ ਕੋ ਮੁਸਲਮਾਨ ਤਾਂ ਆਖਿਆ ਹੀ ਸੀ, ਪਰ ਇਹ ਵੀ ਸ਼ਬਦ ਕਹੇ ਸੀ ਕਿ ਉਹ ਵਾਹਿਗੁਰੂ ਇੱਕ ਆ, ਓੰਕਾਰ ਉਹਦੀ ਧੁਨੀ ਆ ਜਿਹਤੋਂ ਸਾਰੀ ਦੁਨੀਆ ਬਣੀ ਆ, ਤੇ ਸਤਨਾਮ ਰੱਬ ਦਾ ਨਾਮ ਸੱਚਾ ਹੀ ਆ, ਕਰਤਾ ਪੁਰਖ ਉਹ ਪੂਰੀ ਪੂਰੀ ਵਸੰਤਾ ਹੈ, ਤੇ ਉਹ ਨਿਰਭਉ ਵੀ ਆ, ਡਰ ਤੋਂ ਰਹਿਤ, ਵੈਰ ਤੋਂ ਰਹਿਤ, ਜੂਨਾਂ 'ਚ ਨਹੀਂ ਆਉਂਦਾ, ਤੇ ਗੁਰੂ ਦੀ ਕਿਰਪਾ ਨਾਲ ਮਿਲਦਾ। ਵੀ ਜੇ ਤੁਸੀਂ ਇਹ ਜਪੋਗੇ ਤੁਹਾਡੇ ਤੇ ਵੀ ਕਿਰਪਾ ਹੋ ਜਾਵੇਗੀ। ਇਸ ਤਰ੍ਹਾਂ ਉਦੋਂ ਫਿਰ ਭਾਈ ਉੱਥੇ ਗੁਰੂ ਪੁੱਤਰ ਬਾਬਾ ਮੋਹਨ ਜੀ ਉਹਨਾਂ ਨੂੰ ਫਿਰ ਭੇਟਾ ਦੇ ਤੌਰ ਤੇ ਉਹਨਾਂ ਨੇ ਆਪਣੇ ਪਾਸੋਂ ਇਹ ਅਰਦਾਸ ਕਰਵਾ ਕੇ ਵੀ ਇਹ ਸਾਨੂੰ ਦੇ ਦਿਓ ਪੁੱਤਰ ਆਪਣਾ, ਰੱਖ ਲਿਆ ਸੀਗਾ। ਤੇ ਉਦੋਂ ਫਿਰ ਗੁਰੂ ਅਮਰਦਾਸ ਜੀ ਨੇ ਸੱਤ ਬਚਨ ਕਹਿ ਦਿੱਤਾ, ਉਹਨਾਂ ਨੂੰ ਵਿੱਦਿਆ ਪੜ੍ਹਾਈ ਆ, ਬਹੁਤ ਕੁਝ ਸਿਖਾਇਆ। ਗੁਰੂ ਅਮਰਦਾਸ ਜੀ ਦੇ ਨਾਲ ਆਏ ਸਾਰੇ ਸਿੱਖਾਂ ਨੇ ਬਾਬਾ ਸ਼੍ਰੀ ਚੰਦ ਜੀ ਦੇ ਦਰਸ਼ਨ ਕੀਤੇ ਆ, ਉਹਨਾਂ ਤੇ ਵੀ ਇਹ ਮੂਲ ਮੰਤਰ ਦਾ ਅਸਰ ਹੋਇਆ। ਸਾਰੇ ਸਿੱਖਾਂ ਦੇ ਅੰਦਰ ਖੁਸ਼ੀ ਸੀ ਕਿ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਜੀ ਦੀ ਇਹ ਜਿਹੜੀ ਵੰਸ਼ ਆ ਉਹਦੇ ਦਰਸ਼ਨ ਹੋ ਰਹੇ ਆ। ਉਦੋਂ ਫਿਰ ਸਤਿਗੁਰੂ ਜੀ ਇੱਕ ਨਹੀਂ, ਦੋ ਨਹੀਂ, ਚੌਦਾਂ ਦਿਨ ਗੁਰੂ ਅਮਰਦਾਸ ਜੀ ਬਾਬਾ ਸ਼੍ਰੀ ਚੰਦ ਜੀ ਦੇ ਕੋਲ ਬਾਰਠ ਰਹੇ ਆ। ਖੁਸ਼ੀਆਂ ਪਾ ਕੇ ਫਿਰ ਕੁਰੂਕਸ਼ੇਤਰ ਵੱਲ ਨੂੰ ਗਏ ਆ। ਤਾਂ ਜਦੋਂ ਜਾਣ ਲੱਗੇ ਉਦੋਂ ਬਾਬਾ ਸ਼੍ਰੀ ਚੰਦ ਜੀ ਨੇ ਆਪਣੇ ਪਾਸ ਗੁਰਬਾਣੀ ਦੀਆਂ ਕੁਝ ਸੈਂਚੀਆਂ ਸੀ, ਸਾਖੀਆਂ ਸੀ ਜੋ ਲੈ ਕੇ ਰੱਖੀਆਂ ਸੀਗੀਆਂ, ਤੇ ਉਹ ਬਾਬਾ ਮੋਹਨ ਜੀ ਨੂੰ ਆਖ ਕੇ ਦਿੱਤੀਆਂ ਸੀ ਵੀ ਅਸੀਂ ਤਾਂ ਹੁਣ ਲੰਮੀ ਦੇਸ਼ ਦੀ ਯਾਤਰਾ ਕਰਨੀ ਆ ਤੇ ਇਹ ਅਮੁੱਲ ਵਸਤੂ ਕਿਤੇ ਗੁੰਮ ਨਾ ਹੋ ਜਾਏ, ਤੁਸੀਂ ਆਪਣੇ ਪਿਤਾ ਜੀ ਦੀ ਬਾਣੀ, ਗੁਰੂ ਅੰਗਦ ਦੇਵ ਜੀ ਦੀ ਬਾਣੀ, ਇਹਦੇ ਵਿੱਚ ਜੋ ਵੀ ਹੈ ਸੰਭਾਲ ਕੇ ਰੱਖਣਾ, ਇਹ ਬਹੁਤ ਜ਼ਰੂਰੀ ਚੀਜ਼ਾਂ ਨੇ, ਇਹ ਗੁਰੂ ਦੀ ਆਤਮਾ ਹੈ। ਇਹ ਬਚਨ ਬਾਬਾ ਸ਼੍ਰੀ ਚੰਦ ਜੀ ਦੇ ਨੇ। ਤੇ ਸ਼੍ਰੀ ਮੋਹਨ ਜੀ ਨੇ ਸੱਤ ਬਚਨ ਆਖਿਆ, ਸੈਂਚੀਆਂ ਜਿਹੜੀਆਂ ਸੀ ਸੰਭਾਲ ਕੇ ਰੱਖੀਆਂ। ਤੇ ਬਾਅਦ ਵਿੱਚ ਗੁਰੂ ਪਾਤਸ਼ਾਹ ਜੀ ਨੂੰ ਪ੍ਰਾਪਤ ਕਰਕੇ ਗੁਰੂ ਅਰਜਨ ਦੇਵ ਜੀ ਨੇ ਪਾਲਕੀ ਸਾਹਿਬ ਵਿੱਚ ਸਜਾ ਕੇ ਲਿਆਂਦੀਆਂ ਸੀ। ਮੋਹਨ ਤੇਰੇ ਉੱਚੇ ਮੰਦਰ ਮਹਿਲ ਅਪਾਰਾ, ਇਸ ਤਰ੍ਹਾਂ ਦਾ ਸ਼ਬਦ ਉਹਨਾਂ ਨੇ ਉਚਾਰਨ ਕੀਤਾ ਸੀਗਾ ਜੀ। ਇਹ ਆਪ ਜੀ ਨੂੰ ਪਤਾ ਹੋਵੇਗਾ, ਜਦੋਂ ਸ੍ਰੀ ਦਰਬਾਰ ਸਾਹਿਬ ਹਰਮੰਦਰ ਸਾਹਿਬ ਦੀ ਤਿਆਰੀ ਹੋ ਗਈ, ਗੁਰੂ ਅਰਜਨ ਦੇਵ ਜੀ ਨੇ ਗੁਰਸਿੱਖਾਂ ਦੇ ਕਹਿਣ ਤੋਂ ਸੋਚਿਆ ਕਿ ਕੁਝ ਲੋਕ ਆ ਜਿਹੜੀਆਂ ਆਪਣੀਆਂ ਕਵਿਤਾਵਾਂ ਬਣਾ ਕੇ ਨਾਨਕ ਨਾਮ ਲਿਖਣ ਲੱਗ ਪਏ ਆ, ਇਹ ਯੋਗ ਗੱਲ ਨਹੀਂ। ਉਦੋਂ ਫਿਰ ਗੁਰੂ ਨਾਨਕ ਸਾਹਿਬ ਜੀ ਦੀ ਬਾਣੀ ਨਿਰੋਲ ਹੀ ਰਹਿਣੀ ਚਾਹੀਦੀ ਆ ਤੇ ਹਰਮੰਦਰ ਸਾਹਿਬ ਦੇ ਵਿੱਚ ਗੁਰਬਾਣੀ ਦੀ ਇਹ ਪੂਜਾ ਹੋਣੀ ਚਾਹੀਦੀ ਆ, ਸ਼ਬਦ ਦੀ ਪੂਜਾ। ਸਾਰੇ ਸਿੱਖਾਂ ਨੂੰ ਹੁਕਮਨਾਮੇ ਭੇਜੇ ਮਹਾਰਾਜ ਨੇ।
ਭੇਜ ਕੇ ਬਾਣੀ ਮੰਗਵਾ ਲਈ ਆ। ਪਰ ਜਦੋਂ ਪਤਾ ਲੱਗਾ ਕਿ ਇਹ ਪੋਥੀ ਸਾਹਿਬ ਜਿਹੜੀਆਂ ਹਨ ਇਹ ਬਾਬਾ ਮੋਹਨ ਜੀ ਦੇ ਪਾਸ ਆ, ਗੋਇੰਦਵਾਲ ਸਾਹਿਬ ਵਿਖੇ ਗੁਰੂ ਦੀ ਬਾਣੀ ਲਿਖ ਕੇ ਰੱਖੀ ਆ, ਉਹਨਾਂ ਵਿੱਚ ਗੁਰਾਂ ਨੇ ਦੀਵਾਨ ਵਿੱਚ ਬਚਨ ਕੀਤਾ, ਭਾਈ ਬਾਬਾ ਮੋਹਨ ਜੀ ਦੇ ਪਾਸ ਜੋ ਬਾਣੀ ਆ ਉਹ ਕਿਵੇਂ ਆ ਸਕਦੀ ਹੈ? ਭਾਈ ਗੁਰਦਾਸ ਜੀ ਨੇ ਕਿਹਾ, ਮਹਾਰਾਜ ਆਗਿਆ ਬਖਸ਼ੋ, ਮੈਂ ਜਾ ਕੇ ਲਿਆਉਂਦਾ ਹਾਂ। ਗੁਰੂ ਜੀ ਦਾ ਬਚਨ ਸੁਣ ਕੇ ਭਾਈ ਗੁਰਦਾਸ ਜੀ ਨੇ ਚਾਲੇ ਪਾਏ ਆ, ਗੋਇੰਦਵਾਲ ਸਾਹਿਬ ਪਹੁੰਚੇ ਆ ਜੀ। ਪਹੁੰਚ ਕੇ ਬਾਬਾ ਮੋਹਨ ਜੀ ਦਾ ਚੁਬਾਰਾ ਸੀ, ਆ ਕੇ ਬੇਨਤੀਆਂ ਕੀਤੀਆਂ, ਬਹੁਤ ਬੇਨਤੀਆਂ ਕੀਤੀਆਂ, ਪਰ ਉਹਨਾਂ ਨੇ ਦਰਵਾਜ਼ਾ ਹੀ ਨਹੀਂ ਖੋਲ੍ਹਿਆ। ਫਿਰ ਬਾਬਾ ਬੁੱਢਾ ਜੀ ਕਹਿਣ ਲੱਗੇ, ਮੈਨੂੰ ਆਗਿਆ ਬਖਸ਼ੋ, ਮੈਂ ਜਾ ਕੇ ਕਾਰਜ ਕਰ ਸਕਦਾ। ਗੁਰੂ ਜੀ ਨੇ ਕਿਹਾ, ਤੁਸਾਂ ਚਲੇ ਜਾਓ। ਬਚਨ ਸੁਣ ਕੇ ਬਾਬਾ ਬੁੱਢਾ ਜੀ ਚੱਲੇ ਆ। ਗੋਇੰਦਵਾਲ ਪਹੁੰਚ ਕੇ ਬੌਲੀ ਸਾਹਿਬ ਵਿੱਚ ਇਸ਼ਨਾਨ ਕਰਕੇ ਚੁਬਾਰੇ ਕੋਲ ਆਏ ਆ। ਦਰਵਾਜ਼ਾ ਬੰਦ ਵੇਖ ਕੇ ਬੇਨਤੀ ਕੀਤੀ, ਬਾਬਾ ਜੀ ਮੇਰਾ ਨਾਂ ਬੁੱਢਾ ਹੈ, ਮੈਨੂੰ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਭੇਜਿਆ, ਇੱਕ ਵਾਰੀ ਬੂਹਾ ਖੋਲ੍ਹ ਕੇ ਮੇਰੀ ਬੇਨਤੀ ਤਾਂ ਸੁਣ ਲਓ ਜੀ। ਉੱਚੀ ਉੱਚੀ ਬੋਲ ਕੇ ਦਰਵਾਜ਼ੇ ਖੜਕਾਏ ਆ, ਪਰ ਬਾਬਾ ਮੋਹਨ ਜੀ ਬੋਲੇ ਨਹੀਂ। ਜੋ ਦਰਵਾਜ਼ਾ ਨਾ ਖੋਲ੍ਹਿਆ, ਬਾਬਾ ਬੁੱਢਾ ਜੀ ਨੇ ਦਰਵਾਜ਼ੇ ਦੀ ਚੂਲ ਪੁੱਟ ਕੇ ਦਰਵਾਜ਼ਾ ਖੋਲ੍ਹ ਲਿਆ ਤਾਂ ਦੇਖਿਆ ਬਾਬਾ ਮੋਹਨ ਜੀ ਤਾਂ ਪਦਮ ਆਸਣ ਧਾਰ ਕੇ ਅਡੋਲ ਸਮਾਧੀ ਵਿੱਚ ਅਲੀਨ ਨੇ, ਬਿਲਕੁਲ ਜਿਵੇਂ ਬਾਬਾ ਸ਼੍ਰੀ ਚੰਦ ਜੀ ਸੀਗੇ, ਬਿਲਕੁਲ ਉੱਦਾਂ। ਬਹੁਤ ਹਿਲਾਇਆ ਸਰੀਰ ਨੂੰ, ਸਮਾਧੀ ਖੁੱਲ੍ਹੀ ਨਹੀਂ। ਇੰਨੇ ਨੂੰ ਭਾਈ ਮੋਹਰੀ ਜੀ ਨੂੰ ਪਤਾ ਲੱਗਾ, ਬਾਬਾ ਬੁੱਢਾ ਜੀ ਨੂੰ ਕਹਿਣ ਲੱਗੇ, ਤੁਸੀਂ ਗੁਰਮੁਖ ਹੋ, ਇਹ ਮਸਤ ਸੁਭਾਅ ਵਾਲੇ ਆ, ਜੇ ਇਹਨਾਂ ਦੀ ਸਮਾਧੀ ਖੁੱਲ੍ਹ ਗਈ ਕਠੋਰ ਸ਼ਬਦ ਬੋਲ ਦੇਣਗੇ, ਸ਼ਰਾਪ ਦੇਣਗੇ, ਬਚਨ ਵੀ ਪੂਰਾ ਹੋ ਜਾਂਦਾ ਇਹਨਾਂ ਦਾ, ਗੁਰੂ ਘਰ ਵਿੱਚ ਕੋਈ ਅਨਰਥ ਹੋ ਜਾਵੇਗਾ, ਤੁਸੀਂ ਵਾਪਸ ਚਲੇ ਜਾਓ। ਇਸ ਕਰਕੇ ਬਾਬਾ ਬੁੱਢਾ ਜੀ ਉੱਥੋਂ ਵਾਪਸ ਆਏ ਆ। ਫਿਰ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਸੋਚ ਕਰਕੇ, ਗੁਰ ਕਾ ਸ਼ਬਦ ਗੁਰ ਥੈ ਟਿਕੈ ਹੋਰ ਥੈ ਪ੍ਰਗਟ ਨਾ ਹੋਏ। ਮਹਾਰਾਜ ਬਾਣੀ ਨੂੰ ਪ੍ਰਗਟ ਕਰਨ ਵਾਸਤੇ ਆਪ ਗੁਰੂ ਸਾਹਿਬ ਜੀ ਨੰਗੇ ਪੈਰੀਂ ਚੱਲ ਕੇ ਸੰਮਤ ਸੋਲਾਂ ਸੌ ਉਣੰਜਾ ਦੀ ਗੱਲ ਆ ਜੀ, ਗੋਇੰਦਵਾਲ ਸਾਹਿਬ ਦੀ ਧਰਤੀ ਤੇ ਮਹਾਰਾਜ ਪਹੁੰਚੇ ਆ। ਪਹਿਲਾਂ ਬੌਲੀ ਸਾਹਿਬ ਵਿੱਚ ਇਸ਼ਨਾਨ ਕਰਕੇ ਗੁਰੂ ਅਮਰਦਾਸ ਜੀ ਦਾ ਧਿਆਨ ਧਰ ਕੇ ਜਪਜੀ ਸਾਹਿਬ ਦਾ ਪਾਠ ਕੀਤਾ। ਉਸ ਵੇਲੇ ਸ੍ਰੀ ਗੁਰੂ ਅਮਰਦਾਸ ਜੀ ਦੇ ਸੂਖਮ ਰੂਪ ਵਿੱਚ ਸਿਰ ਤੇ ਹੱਥ ਰੱਖ ਕੇ ਕਿਹਾ, ਪੁੱਤਰ ਮੋਹਨ ਜੀ ਦੀ ਕੀਰਤੀ ਕਰਕੇ ਪੋਥੀਆਂ ਲੈ ਕੇ ਜਾਣਾ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਬਣਾ ਕੇ ਸੰਪਾਦਨ ਕਰਕੇ ਹਰਮੰਦਰ ਸਾਹਿਬ ਵਿੱਚ ਪ੍ਰਕਾਸ਼ ਕਰਨਾ। ਮੋਹਨ ਜੀ ਭਾਵੇਂ ਜਿੰਨੇ ਮਰਜ਼ੀ ਕਠੋਰ ਬਚਨ ਆਖੀ ਜਾਣ, ਤੁਸੀਂ ਨਿਮਰਤਾ ਰੱਖਣੀ ਆ, ਕੀਰਤਨ ਕਰੀ ਜਾਣਾ ਹੈ, ਫਿਰ ਉਹ ਆਪ ਹੀ ਪੋਥੀ ਸਾਹਿਬ ਦੇ ਦੇਣਗੇ। ਬਚਨ ਗੁਰੂ ਅਮਰਦਾਸ ਜੀ ਦੇ ਸੀ। ਮਹਾਰਾਜ ਕਹਿ ਕੇ ਅੰਤਰ ਧਿਆਨ ਹੋ ਗਿਆ।
ਗੁਰੂ ਅਰਜਨ ਦੇਵ ਜੀ ਬਾਣੀ ਨੂੰ ਪ੍ਰਾਪਤ ਕਰਨ ਲਈ ਚੁਬਾਰੇ ਦੇ ਅੱਗੇ ਗਲੀ ਵਿੱਚ ਤੰਬੂਰਾ ਲੈ ਕੇ ਨਿਮਰਤਾ ਨਾਲ ਕੀਰਤਨ ਕਰਨ ਲੱਗੇ ਆ ਜੀ। ਜਦੋਂ ਉਹ ਪਹਿਲਾ ਸ਼ਬਦ ਗੌੜੀ ਰਾਗ ਦਾ ਗਾਉਣ ਲੱਗੇ ਆ, ਤਾਂ ਉਦੋਂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਜਦੋਂ ਸ਼ਬਦ ਗਾਇਆ ਜੀ, ਮੋਹਨ ਤੇਰੇ ਉੱਚੇ ਮੰਦਰ ਮਹਿਲ ਅਪਾਰਾ, ਇਸ ਤਰ੍ਹਾਂ ਉੱਥੇ ਸ਼ਬਦ ਉਚਾਰਨ ਕੀਤਾ ਸੀ। ਉਸ ਵੇਲੇ ਬਾਬਾ ਮੋਹਨ ਜੀ ਬੜੀ ਨਿਮਰਤਾ 'ਚ ਆ ਗਏ। ਉਹਨਾਂ ਨੇ ਪੋਥੀ ਸਾਹਿਬ ਗੁਰੂ ਅਰਜਨ ਦੇਵ ਜੀ ਨੂੰ ਦੇ ਦਿੱਤੀਆਂ, ਪਾਲਕੀ ਸਾਹਿਬ ਦੇ ਵਿੱਚ ਸਜਾ ਕੇ ਲਿਆਂਦੀਆਂ ਗਈਆਂ। ਇਹ ਸ਼ਬਦ ਉੱਥੇ ਉਚਾਰਨ ਕੀਤਾ ਸੀ ਜੀ। ਜਦੋਂ ਗੁਰੂ ਅਰਜਨ ਦੇਵ ਜੀ ਉਹ ਤੰਬੂਰਾ, ਤਾਨਪੁਰਾ ਜਿਹਨੂੰ ਕਿਹਾ ਜਾਂਦਾ ਹੈ, ਇਹ ਗੰਧਰਵ ਦੀ ਰਚੀ ਹੋਈ ਵੀਣਾ ਹੁੰਦੀ ਜਿਹਦੇ ਚਾਰ ਤਾਰ ਹੁੰਦੇ ਆ, ਇਹ ਸਾਜ਼ ਆ ਜੀ ਤੰਤੀ। ਮਹਾਰਾਜ ਜਦੋਂ ਇਹ ਵਜਾ ਰਹੇ ਸੀ, ਉਸ ਵਕਤ ਕੁਝ ਸਿੱਖ ਆਏ, ਦਰੀਆਂ ਗਲੀਚੇ ਲਿਆਏ। ਗੁਰੂ ਅਰਜਨ ਦੇਵ ਜੀ ਨੇ ਮਨਾ ਕਰ ਦਿੱਤਾ, ਆਖਿਆ ਅਸੀਂ ਅੱਜ ਕੁਝ ਲੈਣ ਆਏ ਆ, ਲੈਣ ਵਸ ਲੋੜਵੰਦ ਗਲੀਚਿਆਂ ਤੇ ਨਹੀਂ, ਦੁਆਰੇ ਤੇ ਖੜਦਾ। ਇਸ ਲਈ ਚੁਬਾਰੇ ਦੇ ਸਾਹਮਣੇ ਗਲੀ ਵਿੱਚ ਨੀਵੇਂ ਹੋ ਕੇ ਬੈਠ ਕੇ ਕੀਰਤਨ ਕੀਤਾ ਜੀ। ਇਹ ਸ਼ਬਦ ਜਿਹੜਾ ਇਹ ਭਾਵੇਂ ਬਾਬਾ ਮੋਹਨ ਜੀ ਦੇ ਪਰਥਾਏ ਆ, ਜਿਸ ਕਰਕੇ ਬਾਬਾ ਮੋਹਨ ਜੀ ਦਾ ਨਾਮ ਵਾਰ-ਵਾਰ ਆਇਆ। ਤਾਂ ਗੁਰਮੁਖ ਪਿਆਰਿਓ, ਮੋਹਨ ਤੇਰੇ ਉੱਚੇ ਮੰਦਰ ਮਹਿਲ ਅਪਾਰਾ, ਮੋਹਨ ਤੇਰੇ ਸੋਹਣ ਦਵਾਰ ਜੀਓ ਸੰਤ ਧਰਮਸਾਲਾ। ਤਾਂ ਇੱਥੇ ਜਿਹੜੀ ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਕਿ ਉਹ ਬਾਬਾ ਮੋਹਨ ਜੀ ਨੇ ਜਿਹੜੀ ਸਮਾਧੀ ਲਾਈ ਸੀ ਅਡੋਲ, ਉਹ ਸਿਖਾਈ ਕਿਹਨੇ ਸੀ ਲਾਉਣੀ? ਬਾਬਾ ਸ਼੍ਰੀ ਚੰਦ ਜੀ ਨੇ, ਜਿਹਨੂੰ ਦੇਖ ਕੇ ਬਾਬਾ ਮੋਹਰੀ ਜੀ ਨੇ ਆਖ ਦਿੱਤਾ ਸੀ ਕਿ ਤੁਸੀਂ ਇਸ ਤਰ੍ਹਾਂ ਨਾ ਕਰੋ, ਜੇ ਇਹਨਾਂ ਨੇ ਬਾਬਾ ਮੋਹਨ ਜੀ ਨੇ ਕੋਈ ਸ਼ਰਾਪ ਦੇ ਦਿੱਤਾ ਪੂਰਾ ਹੋ ਜਾਏਗਾ। ਅਡੋਲ ਸਮਾਧੀ ਵਿੱਚ ਕਿਵੇਂ ਬੈਠੇ ਰਹੇ, ਇਹ ਕਿੱਥੋਂ ਸਿੱਖਿਆ ਸੀ? ਬਾਬਾ ਸ਼੍ਰੀ ਚੰਦ ਜੀ ਤੋਂ ਸਿੱਖਿਆ ਸੀ। ਤਾਂ ਇਹ ਬਾਬਾ ਮੋਹਨ ਜੀ ਪਦਮ ਆਸਣ ਧਾਰ ਕੇ ਇੱਕ ਰਸ ਅਡੋਲ ਸਮਾਧੀ ਵਿੱਚ ਲੀਨ ਰਹਿਣਾ, ਮੂਲ ਮੰਤਰ ਦਾ ਅਭਿਆਸ ਕਰਨਾ, ਬਾਬਾ ਸ਼੍ਰੀ ਚੰਦ ਜੀ ਨੇ ਉਹਨਾਂ ਨੂੰ ਦੱਸਿਆ, ਓਹੰ ਸੋਹੰ ਸਭ ਕੁਝ। ਤਾਂ ਗੁਰੂ ਅਮਰਦਾਸ ਜੀ ਮਹਾਰਾਜ ਦੀ, ਉਹਨਾਂ ਦੇ ਪੁੱਤਰ ਦੀ ਵੀ ਕਥਾ ਹੋ ਗਈ ਜੀ ਇਹਦੇ ਵਿੱਚ। ਪੋਥੀ ਸਾਹਿਬ ਕਿਸ ਤਰ੍ਹਾਂ ਲਿਆਂਦੀਆਂ, ਉਹ ਕੀ ਕੀ ਹੋਇਆ ਸਭ ਕੁਝ ਉੱਥੇ। ਇਹ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਬਾਣੀ ਨੂੰ ਪ੍ਰਗਟ ਕਰਨ ਵਾਸਤੇ ਆਪ ਉੱਥੇ ਸ਼ਬਦ ਗਾਇਆ ਗੁਰੂ ਅਰਜਨ ਦੇਵ ਜੀ ਨੇ। ਪੋਥੀ ਸਾਹਿਬ ਨੂੰ ਲਿਆ ਕੇ ਫਿਰ ਸੰਪਾਦਨ ਕੀਤਾ ਭਾਈ ਗੁਰਦਾਸ ਜੀ ਤੋਂ, ਇਹ ਲਿਖਾਇਆ ਹੈ ਗੁਰੂ ਸਾਹਿਬ ਜੀ ਦਾ ਸਰੂਪ। ਤਾਂ ਇਹ ਵੱਡੀ ਕਿਰਪਾ ਹੋ ਗਈ ਜੀ। ਤਾਂ ਇਹ ਕਥਾ ਹੈ, ਇੱਥੇ ਹੀ ਸਮਾਪਤੀ ਆ। ਅੰਮ੍ਰਿਤ ਛਕੋ ਭਾਈ, ਸਿੰਘ ਸਜੋ। ਬਾਬਾ ਸ਼੍ਰੀ ਚੰਦ ਜੀ ਦੀ ਸ਼ਾਨ ਬੜੀ ਉੱਚੀ ਸੁੱਚੀ ਹੈ। ਬੋਲਦੇ ਆ ਇੱਕ ਨਹੀਂ, ਬਹੁਤ ਤਰ੍ਹਾਂ ਦੀਆਂ ਭੁੱਲਾਂ ਹੋ ਗਈਆਂ। ਗੁਰੂ ਅਮਰਦਾਸ ਜੀ ਦੇ ਚਰਨਾਂ ਤੇ ਨਮਸਕਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।